ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਅੱਜ ਤੁਹਾਨੂੰ ਵੀਡੀਓ 'ਚ 11 12 ਨਗ ਦਿਖਾਉਣੇ ਨੇ, ਵਿੱਚ 5 6 ਤਾਜ਼ੀਆਂ ਸੂਈਆਂ ਵੀਆਂ ਨੇ, ਸਾਰੀਆਂ ਦੇ ਮਗਰ ਹੀ ਕੱਟੀਆਂ ਨੇ। ਦੇਖ ਸਕਦੇ ਹੋ ਬੱਚੇ ਸਾਰੀਆਂ ਦੇ ਮਗਰ ਹੀ ਫੀਮੇਲ ਨੇ, ਕੱਟੀਆਂ ਨੇ। 5 6 ਨਗ ਤੁਹਾਨੂੰ ਸੂਏ ਵੇ ਦਿਖਾਉਣੇ ਆ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ 4 5 ਨਗ ਤੁਹਾਨੂੰ ਆਪਾਂ ਗੱਬਣਾ ਦਿਖਾਉਣੀਆਂ ਨੇ, ਦੂਜਾ ਦੂਜਾ ਸੂਆ ਸੂੰਦੀਆਂ ਨੇ, ਕੁਛ ਪਹਿਲਣ ਕੱਟੀਆਂ ਸੂੰਦੀਆਂ ਨੇ। ਇੱਕ ਨੀਲੀ ਰਾਵੀ ਦੀ ਚੰਗੀ ਝੋਟੀ ਆ, ਪਹਿਲਣ ਸੂੰਦੀ ਆ, ਦੇਖ ਸਕਦੇ ਹੋ ਸਕਰੀਨ ਤੇ। ਇੱਕ ਕ੍ਰੋਸ ਅੰਗ ਦੇ ਵਿੱਚ ਬਹਿੜ ਆ, ਦੂਜਾ ਸੂਆ ਸੂੰਦੀ ਆ, 13 14 ਕਿਲੋ ਦੁੱਧ ਪਹਿਲੇ ਸੂਏ ਪਾਇਆ ਹੋਇਆਗਾ। ਅੱਜ ਆਪਾਂ 9ਵੇਂ ਮਹੀਨੇ ਦੀ 9 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 9 ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। 5 ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਸੋ ਡਿਟੇਲ ਸਾਰਿਆਂ ਦੀ ਨੰਬਰ ਵਾਈਜ਼ ਦੱਸਾਂਗੇ ਦੋਸਤੋ ਅੱਗੇ ਦੀ ਤਰ੍ਹਾਂ। ਬਹੁਤ ਤੁਸੀਂ ਵੀਡੀਓ ਨੂੰ ਆਪਣੇ ਨੂੰ ਪਿਆਰ ਦਿੰਦੇ ਹੋ, ਇਦਾਂ ਹੀ ਤੁਸੀਂ ਮੰਨ ਲਓ ਚੈਨਲ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਆਪਣੇ ਕੋਲੇ ਹਮੇਸ਼ਾ 10 ਤੋਂ 12 ਨਗ ਸੇਲ ਲਈ ਅਵੇਲੇਬਲ ਹੁੰਦੇ। ਹੁਣ ਗਾਈਆਂ ਵੀ ਆਪਣੇ ਕੋਲੇ ਆਇਆ ਕਰਨਗੀਆਂ, ਟੌਪ ਤੋਂ ਟੌਪ 20 ਪਲੱਸ 25 ਪਲੱਸ ਗਾਈਆਂ ਚੰਗੀਆਂ ਆਪਣੇ ਕੋਲੋਂ ਮਿਲਿਆ ਕਰਨਗੀਆਂ। ਅੱਗੇ ਦੀ ਤਰ੍ਹਾਂ ਗਾਈਆਂ ਦੀ ਖਰੀਦ ਆਪਾਂ ਸ਼ੁਰੂ ਕਰਤੀ ਆ। ਕਿਸਾਨ ਵੀਰੋ, ਨਗ ਆਪਣੇ ਕੋਲੇ ਜ਼ਿਆਦਾ ਹੋਣ ਦੇ ਕਾਰਨ ਆਪਾਂ ਤੋਰ ਕੇ ਘੱਟ ਦਿਖਾਵਾਂਗੇ। ਸੂਈਆਂ ਵੀਆਂ ਮੱਝਾਂ ਚੋਂ ਆਪਾਂ ਤੁਹਾਨੂੰ ਆਹ ਗੱਬਣਾ ਮੱਝਾਂ ਸਾਰੇ ਆਹ ਸੈੱਟ ਥੱਲੇ ਨੇ ਗੱਬਣਾ, ਆਪਾਂ ਤੁਹਾਨੂੰ ਇਦਾਂ ਹੀ ਡਿਟੇਲ ਦੱਸਾਂਗੇ ਨੰਬਰ ਵਾਈਜ਼, ਤੇ ਸੂਈਆਂ ਵੀਆਂ ਵਿੱਚ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸਾਰਿਆਂ ਦੇ ਮਗਰ ਕੱਟੀਆਂ ਨੇ, ਪਹਿਲਾ ਦੂਜਾ ਤੀਜਾ ਸੂਆ ਸੂਈਆਂ ਹੋਈਆਂ ਨੇ। ਆਜੋ ਗੱਲ ਕਰਦੇ ਹਾਂ ਇੱਕ ਨੰਬਰ ਤੋਂ। ਇੱਕ ਨੰਬਰ ਤੇ ਇਹ ਕ੍ਰਾਸ ਬੱਸੀ ਆ, ਪਹਿਲੇ ਸੂਏ ਨੇ 13 ਕਿਲੋ ਦੁੱਧ ਪਾਇਆ ਹੋਇਆ, ਐਤਕੀ 14 15 ਕਿਲੋ ਦੁੱਧ ਖੁੱਲਾ ਦੇ ਦੂਗੀ। ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਤੋਰ ਕੇ ਇਹਨੂੰ ਆਪਾਂ ਦਿਖਾ ਦਾਂਗੇ। ਥਣ ਲੇਵਾ ਬਹੁਤ ਚੰਗਾ ਗਾ, ਪੂਰੀ ਠੰਡੀ ਸੀਲ ਆ। ਥਣ ਲੇਵਾ ਬਹੁਤ ਚੰਗਾ ਗਾ, ਪੂਰੀ ਠੰਡੀ ਸੀਲ ਆ। ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਆ, ਦੇ ਲਓ ਮੈਂ ਹੱਥ ਫੇਰੀ ਜਾਂਦਾ, ਪੂਰੀ ਠੰਡੀ ਸੀਲ ਆ। ਮਿਲਕ ਵੇਨ ਵਧੀਆ ਆਉਂਦੀ ਆ। ਹਜੇ ਢਿੱਲਾਂ ਪਈਆਂ ਨੇ, 5 ਤੋਂ 7 ਦਿਨ ਸੂਣ ਨੂੰ ਲੈ ਜੂ। ਹਜੇ ਢਿੱਲਾਂ ਕਾਫੀ ਪਈਆਂ ਨੇ, ਆ ਢਿੱਲ ਵਾਲ ਸਾਰੇ ਨੇ ਕੱਢ ਕੇ ਫਿਰ ਸੂਣਾਗਾ। ਅੱਗੇ 2 ਨੰਬਰ ਤੇ ਆ ਗਈ ਨੀਲੀ ਰਾਵੀ ਦੀ ਝੋਟੀ, ਪਲੂਣ ਝੋਟੀ ਸੂੰਦੀ ਆ, ਪੂਰੀ ਚੰਗੇ ਕਰੈਕਟਰ ਨੇ, ਦੇਖ ਸਕਦੇ ਹੋ ਫੇਸ ਕੁਆਲਿਟੀ, ਸਾਰੇ ਨੀਲੀ ਰਾਵੀ ਦੇ ਕਰੈਕਟਰ ਪੂਰੇ ਕਰਦੀ ਆ। ਪਹਿਲਣ ਕੱਟੀ ਆ, ਲੇਵਾ ਵਧੀਆ ਬਣਾਉਂਦੀ ਆਉਂਦੀ ਆ, ਹਜੇ ਸੂਣ ਨੂੰ ਆ ਦੇਖ ਲਓ, ਪੂਰੀ ਠੰਡੀ ਸੀਲ ਆ। ਹੱਥ ਫੇਰੀ ਚੱਲੋ ਜਿਵੇਂ ਮਰਜ਼ੀ, ਕੁਛ ਨਹੀਂ, ਕੋਈ ਲੱਤ ਸੜ ਵਾਲੀ ਨਹੀਂ ਹੈਗੀ, ਵਧੀਆ ਲੇਵਾ ਪੱਟਦੀ ਆਉਂਦੀ ਆ। ਹਜੇ ਸੂਣ ਨੂੰ ਟਾਈਮ ਲਊਗੀ ਇਹ, ਹਫਤਾ 10 ਦਿਨ ਬਾਕੀ ਨੇ ਇਹਦੇ। ਪਹਿਲਾਂ ਨੀਲੀ ਰਾਵੀ ਕੱਟੀ 2 ਨੰਬਰ ਤੇ ਆ ਗਈ ਜੀ। 3 ਨੰਬਰ ਤੇ ਪਲੂਣ ਝੋਟੀ ਆ ਗਈ ਜੀ, ਪਹਿਲਾ ਸੂਆ ਸੂਰੀ ਆ, ਚੰਗਾ ਮਦਰ ਮਿਲਕ ਰਿਕਾਰਡ ਆ, ਹੈਵੀ ਬੋਡੀ ਸਟਰਕਚਰ ਦੀ ਆ। ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ ਨਗੀਨਾ, ਇਹ ਰਿੰਗ ਸਿੰਗ ਆ, ਦੇਖ ਸਕਦੇ ਹੋ। ਝੋਟੀਆਂ ਆਪਣੇ ਕੋਲੇ ਸਾਰੀਆਂ ਹੀ ਰਿੰਗ ਸਿੰਗ ਵਾਲੀਆਂ ਨੇ। 3 ਨੰਬਰ ਤੁਹਾਨੂੰ ਤੋਰ ਕੇ ਦਿਖਾਉਣੇ। ਦੋਵੇਂ ਕੱਟੀਆਂ ਇਹ ਪਲੂਣ ਸੂੰਦੀਆਂ, ਦੋਵੇਂ ਦੋ ਦੋ ਦੰਦ ਨੇ। ਵਗੈਰਾ ਦੇਖ ਸਕਦੇ ਹੋ ਝੋਟੀ ਦਾ। ਲੈ ਚੱਲ ਬਾਹਰ।
ਪੂਰੇ ਹੈਵੀ ਬੋਡੀ ਸਟਰਕਚਰ ਦੀ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਦੇਖਦੇ ਹੋ ਵਜਨ ਵਾਲੀ ਵਜਨਦਾਰ ਝੋਟੀ ਆ। ਲਿਓਟੀ ਵਧੀਆ ਬਣਾਈ ਫਿਰਦੀ ਆ ਥੱਲੋਂ, ਹਜੇ ਸੂਣ ਨੂੰ 5 ਤੋਂ 6 ਦਿਨ ਬਾਕੀ ਨੇ ਇਹਦੇ। ਘੁਮਾ ਲਓ ਜੀ। ਪਿਓਰ ਮੋਹਰਾ ਦੇ ਵਿੱਚ ਪੈਂਦੀ ਆ ਇਹ। ਤੁਹਾਨੂੰ ਆਪਾਂ ਰਿਕਾਰਡ ਦੇ ਦਾਂਗੇ ਕੱਟੀ ਦਾ, ਝੋਟੀ ਦਾ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਢਿੱਲ ਵਲ ਕੱਢ ਕੇ ਇਹਨੇ ਫਿਰ ਚੰਗਾ ਹਵਾਨਾ ਤਿਆਰ ਕਰਕੇ ਫਿਰ ਸੂਗੀ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੋਈ ਛੋਟਾ ਥਣ ਨਹੀਂਗਾ। ਆ ਦੇਖ ਸਕਦੇ ਹੋ ਕਿਸਾਨ ਵੀਰੋ, ਜਿੱਦਾਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਇਹਨੂੰ ਚੱਕਰ ਨਹੀਂ ਹੈਗਾ। ਅੱਗੇ 4 ਨੰਬਰ ਤੇ ਰਿੰਗ ਸਿੰਗ ਆ, ਇਹ ਦੂਜਾ ਸੂਆ ਸੂਣਾ ਇਹਨੇ। ਪਹਿਲੇ ਸੂਏ ਦਾ 13 ਤੋਂ ਬਾਹਰ ਦੁੱਧ ਪਾਇਆ ਹੋਇਆ ਹੈਗਾ, ਐਤਕੀ ਚੰਗੀ ਸੇਵਾ ਦੇ ਨਾਲ 14 ਤੋਂ ਬਾਹਰ ਦੁੱਧ ਪਾ ਦੂਗੀ। ਹਵਾਨਾ ਇਹਨੇ ਬਾ ਕਮਾਲ ਤਿਆਰ ਕੀਤਾ ਹੋਇਆ, ਦੇਖ ਸਕਦੇ ਹੋ ਕਿਸਾਨ ਵੀਰੋ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ। ਘੁਮਾ ਲਓ ਜੀ। ਰਿੰਗ ਸਿੰਗ ਆ, ਪੂਰਾ ਹੈਵੀ ਬੋਡੀ ਸਟਰਕਚਰ ਆ। ਰੋਕ ਲਿਓ ਮਾੜੀ ਰੋਕ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਦੇਖ ਸਕਦੇ ਹੋ। ਉੱਪਰੋਂ ਸੂਲ ਪੂਰੀ ਠੰਡੀ ਸੀਲ ਆ, ਦੇ ਦਿਓ ਹੱਥ ਫੇਰੀ ਜਾਨਾ ਗਾ, ਕੋਈ ਵਾਸਤਾ ਨਹੀਂ, ਸੋਹਣਾ ਥਣ ਲੱਗਿਆ। ਲੈ ਚਲੋ ਅੰਦਰ, ਲੈ ਚਲੋ ਅੰਦਰ। ਚੌਥੇ ਨੰਬਰ ਤੇ ਆ ਗਈ ਦੂਜਾ ਸੂਆ, ਰਿੰਗ ਸਿੰਗ ਆ, 13 ਤੋਂ ਬਾਹਰ ਦੁੱਧ ਪਾਇਆ ਹੋਇਆ ਪਲੂਣ ਦਾ। ਹਵਾਨਾ ਬਾ ਕਮਾਲ ਤਿਆਰ ਕੀਤਾ ਹੋਇਆਗਾ, 14 ਤੋਂ ਬਾਹਰ ਦੁੱਧ ਪਾ ਦੂਗੀ ਚੰਗੀ ਸੇਵਾ ਦੇ ਨਾਲ। ਅੱਗੇ 5 ਨੰਬਰ ਤੇ ਦੂਜਾ ਸੂਆ ਆ ਗਈ ਇਹ, ਪਲੂਣ ਨੇ ਇਹਨੇ ਵੀ 13 ਤੋਂ ਬਾਹਰ ਦੁੱਧ ਪਾਇਆ ਹੋਇਆ ਜੀ। ਇਹ ਥੋੜੀ ਜਿਹੀ ਕੱਚੀ ਆ, ਉਹ ਇਹਦਾ ਭਾਅ ਬਹੁਤ ਜਾਇਜ਼ ਹੋਊਗਾ, ਦੇਖ ਸਕਦੇ ਹੋ ਤੁਸੀਂ। 5 ਨੰਬਰ ਤੇ ਆ ਗਈ ਇਹ, ਦੂਜਾ ਸੂਆ ਸੂ ਰਹੀ ਆ। ਅੱਗੇ 6 ਨੰਬਰ ਤੇ ਝੋਟੀ ਦੂਜਾ ਸੂਆ ਸੂਈ ਹੋਈ ਆ, ਇਹ ਪਰਸੋਂ ਸੂਈ ਆ। ਹੁਣ ਇਹਦੇ ਥੱਲੇ 7 ਤੋਂ 8 ਕਿਲੋ ਬੌਲਾ ਤਿਆਰ ਆ, ਪਰਸੋਂ ਸੂਈ ਆ, ਦੂਜਾ ਸੂਆ, 6 ਨੰਬਰ ਤੇ ਆ ਗਈ ਇਹ। ਮਗਰ ਇਹਦੇ ਕੱਟੀ ਆ, ਮਗਰ ਮੈਂ ਪਹਿਲਾਂ ਹੀ ਦੱਸਿਆ ਸਾਰਿਆਂ ਦੇ ਕੱਟੀਆਂ ਨੇ। ਅੱਗੇ ਆ ਤੀਜਾ ਸੂਆ ਖੋਲੋ ਜੀ। ਤੀਜਾ ਸੂਆ ਸੂਈ ਵੀ ਆ, ਦੂਸਰੇ ਸੈੱਟ ਥੱਲੇ ਇਹ 7 ਨੰਬਰ ਤੇ ਆ ਗਈ ਆ। ਹੁਣ ਇਹਦੇ ਥੱਲੇ ਇਸ ਟਾਈਮ 11 ਤੋਂ 12 ਕਿਲੋ ਦੁੱਧ ਤਿਆਰ ਆ। ਸੂਈ ਨੂੰ ਅੱਜ ਇਹਨੂੰ ਪੰਜਵਾਂ ਦਿਨ ਆ। ਤੋਰ ਕੇ ਦਿਖਾਓ। ਤੀਜਾ ਸੂਆ ਸੂਈ ਹੋਈ ਆ, 14 ਤੋਂ ਬਾਹਰ ਦੁੱਧ ਪਾਇਆ ਹੋਇਆ ਇਹਨੇ ਦੂਜੇ ਸੂਏ, ਹੁਣ ਤੀਜਾ ਸੂਆ ਸੂਈ ਆ। ਪੂਰੇ ਵੱਡੀ ਹੈਵੀ ਬੋਡੀ ਸਟਰਕਚਰ ਦੀ ਮੈਂਹ, 15 ਪਲੱਸ ਦੁੱਧ ਦੇ ਦੂ ਚੰਗੀ ਕਿਸੇ ਸੇਵਾ ਵਾਲੇ ਵੀਰ ਕੋਲੇ ਚਲੀ ਗਈ। 12 ਲੀਟਰ ਤਾਂ ਹੁਣ ਕੋਈ ਆਪਣੇ ਤੋਂ ਮਿਣ ਕੇ ਲਿਜਾ ਸਕਦਾਗਾ। ਲੈ ਚਲੋ ਅੰਦਰ ਨੂੰ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆਗਾ।
ਅੱਗੇ 8 ਨੰਬਰ ਤੇ ਆ ਗਈ ਜੀ। 8 ਨੰਬਰ ਤੇ ਤੀਜਾ ਸੂਆ ਸੂਈ ਹੋਈ ਆ, ਮਗਰ ਕੱਟੀ ਆ। 10 ਕਿਲੋ ਇਸ ਟਾਈਮ ਇਹਦੇ ਥੱਲੇ ਦੁੱਧ ਤਿਆਰ ਆ। ਸੂਈ ਨੂੰ ਅੱਜ ਛੇਵਾਂ ਦਿਨ ਆ। 10 ਕਿਲੋ ਕੋਈ ਵੀ ਵੀਰ ਆਪਣਾ ਮਿਣ ਕੇ ਲਿਜਾ ਸਕਦਾ ਗਾ। ਨਗ ਜ਼ਿਆਦੇ ਨੇ, ਤੁਹਾਨੂੰ ਤੋਰ ਕੇ ਨਹੀਂ ਦਿਖਾ ਸਕਦੇ ਦੋਸਤੋ। ਅੱਗੇ ਝੋਟੀਆਂ ਦੋ ਤਿੰਨ ਸੂਈਆਂ ਹੋਈਆਂ, ਦੂਜਾ ਸੂਆ ਉਹਨੂੰ ਤੋਰ ਕੇ ਦਿਖਾਵਾਂਗੇ। ਇਹ ਤੀਜਾ ਸੂਆ ਸੂਈ ਹੋਈ ਆ, ਮਗਰ ਕੱਟੀ ਆ। 10 ਕਿਲੋ ਆ ਕੱਟੀ ਆ ਇਹਦੀ, 10 ਕਿਲੋ ਦੁੱਧ ਤਿਆਰ ਆ। ਅੱਗੇ 9 ਨੰਬਰ ਤੇ ਦੂਜਾ ਸੂਆ ਝੋਟੀ ਆ ਗਈ ਕਿਸਾਨ ਵੀਰੋ, ਦੇਖ ਸਕਦੇ ਹੋ ਰਿੰਗ ਸਿੰਗ ਆ, ਚੰਗੀ ਜਾਤ ਪਾਤ ਵਾਲੀ ਝੋਟੀ ਆ, ਪਿਓਰ ਮੋਹਰਾ ਦੇ ਵਿੱਚ ਪੈਂਦੀ ਆ, ਮਗਰ ਕੱਟੀ ਆ। ਇਹਨੂੰ ਖੋਲ ਕੇ ਦਿਖਾਵਾਂਗੇ, ਖੋਲ ਕੇ ਦਿਖਾਓ। ਆ ਦੇਖ ਸਕਦੇ ਹੋ ਮਗਰ ਕੱਟੀ ਆ, ਜੈਡ ਬਲੈਕ, ਜੈਡ ਬਲੈਕ ਹੀ ਆਪ ਆ। ਦੂਜਾ ਸੂਆ ਸੂਈ ਹੋਈ ਆ। ਸੂਈ ਨੂੰ ਅੱਜ ਇਹਨੂੰ ਪੰਜਵਾਂ ਛੇਵਾਂ ਦਿਨ ਆ। ਹੁਣ ਇਹਦੇ ਥੱਲੋਂ 10-11 ਕਿਲੋ ਆਪਾਂ ਮਿਣ ਕੇ ਦੇ ਸਕਦੇ ਹਾਂ। 10-11 ਕਿਲੋ ਕੋਈ ਵੀ ਆਪਾਂ ਤੋਂ ਮੇਰਾ ਵੀਰ ਮਿਣ ਕੇ ਦੁੱਧ ਲਿਜਾ ਸਕਦਾ। 10-11 ਕਿਲੋ ਦੁੱਧ 14 ਤੋਂ ਬਾਹਰ ਇਹਨੇ ਪਾ ਦੇਣਾ ਚੰਗੀ ਸੇਵਾ ਨਾਲ। 13 ਪਲੱਸ ਇਹਨੇ ਦਿੱਤਾ ਹੋਇਆ ਪਹਿਲੇ ਸੂਏ। ਪੂਰੀ ਹੈਵੀ ਬੋਡੀ ਸਟਰਕਚਰ ਆ। ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ, ਚਵਾਈ ਬਹੁਤ ਚੰਗੀ ਤੇ ਪੋਲੀ ਤੇ ਮੋਟੀ ਆ। ਆ ਮਿਲਕ ਵੇਨ ਚੈੱਕ ਕਰ ਸਕਦੇ ਹੋ ਤੁਸੀਂ, ਸੋਹਣਾ ਥਣ ਲੱਗਿਆ ਹੋਇਆ। ਚਲੋ ਚੱਲ। 10 ਨੰਬਰ ਤੇ ਝੋਟੀ ਆ ਗਈ ਜੀ। ਇਹ ਵੀ ਰਿੰਗ ਸਿੰਗ ਆ ਜੀ, ਪੂਰੀ ਚੰਗੀ ਝੋਟੀ ਆ, ਪਿਓਰ ਮੋਹਰਾ ਦੇ ਵਿੱਚ ਪੈਂਦੀ ਆ। ਅੱਗੇ ਮਗਰ ਕੱਟੀ ਆ, ਕੱਟੀ ਬਹੁਤ ਪਿਆਰੀ ਆ ਇਹਦੀ, ਦੇਖ ਸਕਦੇ ਹੋ ਤੁਸੀਂ, ਜੈਡ ਬਲੈਕ ਆ ਪੂਰੀ। ਇਹਨੂੰ ਸੂਈ ਨੂੰ ਅੱਜ 7-8 ਦਿਨ ਹੋ ਚੁੱਕੇ ਨੇ। ਇਹਦੇ ਥੱਲੇ ਆਪਾਂ 14 ਕਿਲੋ, 13 ਤੋਂ 14 ਕਿਲੋ ਮਿਣ ਕੇ ਦੇ ਸਕਦੇ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ ਜੀ। ਆ ਥਣ ਨੇੜ ਤੋਂ ਚੈੱਕ ਕਰਾਵਾਂਗੇ, ਤੋਰ ਕੇ ਦਿਖਾਓ। ਰਿੰਗ ਸਿੰਗ ਆ, ਚੰਗੀ ਲੰਬੀ ਲੰਜੀ, ਪੂਰੇ ਭਾਰੇ ਪਿੱਠ ਪੁੜੇ ਦੀ ਝੋਟੀ ਆ ਇਹ। ਦੂਜਾ ਸੂਆ ਸੂਈ ਆ। 14 ਕਿਲੋ ਮਾਲਕਾਂ ਦੇ ਦੱਸਣ ਮੁਤਾਬਕ ਪਹਿਲੇ ਸੂਏ 14 ਕਿਲੋ ਪਾਇਆ ਹੋਇਆਗਾ। ਆਪਾਂ ਨੂੰ ਆਏਂ ਆ ਵੀ ਐਤਕੀਂ ਜਦੋਂ ਚੰਗਾ ਮੈਲਾ ਮੂਲਾ ਚੱਲੀ, ਲੇਟੀ ਲੂਟੀ ਖਾਧੀ ਇਹਨੇ, 10-12 ਦਿਨਾਂ ਤੱਕ ਜਾ ਕੇ 15 ਤੋਂ ਬਾਹਰ ਦੁੱਧ ਚਵਾ ਜੂਗੀ। ਆ ਦੇਖ ਸਕਦੇ ਹੋ ਤੁਸੀਂ, ਲੰਬੀ ਤੋਰ ਦਿਓ ਇਹਨੂੰ ਮਾੜੀ, ਘੁਮਾ ਲਓ ਘੁਮਾ ਲਓ। ਪਿਓਰ ਮੋਹਰਾ ਦੇ ਵਿੱਚ ਪੈਂਦੀ ਹੈ। ਇਦਾਂ ਦੀਆਂ ਝੋਟੀਆਂ ਆਪਾਂ ਮੰਨ ਲਾ ਹਰ ਇੱਕ ਵੀਰ ਕਹਿੰਦਾ ਵੀ ਹਰਿਆਣੇ ਦੀਆਂ ਨੇ, ਠੀਕ ਆ। ਇਹ ਕੁਆਲਿਟੀ ਹੁੰਦੀ ਆ। ਥਣ ਲੇਵਾ ਕੱਲਾ ਕੱਲਾ ਨਿਖੜਵਾਂ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਘੰਟਾ ਕੁ ਚਵਾਈ ਚ ਹਜੇ ਬਾਕੀ ਆ, ਉਦੋਂ ਨੂੰ ਹਵਾਨਾ ਹੋਰ ਭਰ ਲੈਣਾ ਇਹਨੇ। 15 ਤੋਂ ਬਾਹਰ ਦੁੱਧ ਚਵਾ ਦੂ ਇਹ ਚੰਗੀ ਸੇਵਾ ਨਾਲ। ਅੱਗੇ 11 ਨੰਬਰ ਝੋਟੀ ਆ ਗਈ। ਇਹਦੇ ਮਗਰ ਨੀਲੀ ਰਾਵੀ ਦੀ ਕੱਟੀ ਆ। ਇਹਨੂੰ ਆਪਾਂ ਫਿਲਹਾਲ ਹਜੇ ਘਰੇ ਚੋ ਰਹੇ ਆ, ਇਹ ਵਿਕਾਊ ਨਹੀਂ ਹੈਗੀ, ਵੈਸੇ ਦਿਖਾ ਰਹੇ ਆ। ਮਗਰ ਨੀਲੀ ਰਾਵੀ ਦੀ ਕੱਟੀ ਆ। ਸੋ ਕਿਸਾਨ ਵੀਰੋ, ਵੀਡੀਓ ਦੇ ਐਂਡ ਤੱਕ ਬਣਨ ਲਈ ਸਾਰੇ ਮੇਰੇ ਵੀਰਾਂ ਦਾ ਦੇਖਣ ਲਈ ਧੰਨਵਾਦ ਆ। ਜਲਦ ਆਪਾਂ ਕਿਸੇ ਨਵੀਂ ਵੀਡੀਓ ਨਾਲ ਮਿਲਾਂਗੇ। ਅੱਜ ਆਪਾਂ ਤੁਹਾਨੂੰ 11-12 ਨਗ ਕਵਰ ਕੀਤੇ ਨੇ, 5-6 ਨਗ ਸੂਏ ਵੇ ਨੇ ਤੇ 4-5 ਨਗ ਗੱਭਣਾਂ ਨੇ। ਸੋ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਇਦਾਂ ਦੀਆਂ ਵੀਡੀਓ ਦੇਖਣ ਲਈ। ਹੁਣ ਆਪਣੇ ਕੋਲੇ ਗਾਵਾਂ ਵੀ ਚੰਗੀ ਕੁਆਲਿਟੀ ਦੀਆਂ ਆਇਆ ਕਰਨਗੀਆਂ, ਵੀਡੀਓ ਆਪਾਂ ਅਪਲੋਡ ਕਰਿਆ ਕਰਾਂਗੇ।
ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਜੀ। ਵੀਡੀਓ ਦੇਖਣ ਲਈ ਇੱਕ ਵਾਰ ਫੇਰ ਤੋਂ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ।